ਸਰ, ਅਣਗਿਣਤ ਅਣਗਿਣਤ ਮੀਟਿੰਗਾਂ ਹੋਈਆਂ ਨੇ। ਹਰ ਵਾਰ ਇਹੀ 2 ਜਾਂ 5 ਦਿਨਾਂ ਦਾ ਟਾਈਮ ਦਿੱਤਾ ਜਾਂਦਾ, ਤੁਹਾਡੀ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਜਾ ਰਹੇ ਹਾਂ, ਬਟ ਅਜੇ ਤੱਕ ਕੁਝ ਵੀ ਨਹੀਂ ਹੋਇਆ। ਜੇ ਸਾਡਾ 2000 P.T.I ਪੋਸਟਾਂ ਦਾ ਪੋਰਟਲ ਆਨਲਾਈਨ ਕਰਕੇ ਫਾਰਮ ਨਹੀਂ ਭਰਵਾਏ ਜਾਂਦੇ, ਤਾਂ ਜਦੋਂ ਤੱਕ ਲੁਧਿਆਣਾ ਦੇ ਵਿੱਚ ਵੋਟਾਂ ਨਹੀਂ ਹੋ ਜਾਂਦੀਆਂ, ਅਸੀਂ ਇਸ ਸਰਕਾਰ ਦਾ ਜਿਹੜਾ ਕੀ ਹੈ ਰੱਜ ਕੇ ਜਲੂਸ ਕੱਢਾਂਗੇ।
ਕਿ ਸਰਕਾਰ ਨੇ 2000 ਪੋਸਟਾਂ ਦਾ ਜਿਹੜਾ ਪੋਰਟਲ ਦੇ ਲਈ ਲਗਾਤਾਰ ਲਾਰੇ ਲਾ ਰਹੀ ਹੈ। ਹਰੇਕ ਵਾਰ ਇਸ਼ਤਿਹਾਰ ਦਿੱਤੇ ਜਾਂਦੇ ਨੇ ਅਖਬਾਰਾਂ ਦੇ ਵਿੱਚ, 5 ਤੋਂ 7 ਦਿਨ ਦਾ ਸਮਾਂ ਦਿੱਤਾ ਜਾਂਦਾ, ਪਰ ਹਜੇ ਤੱਕ ਕੋਈ ਪੋਰਟਲ ਓਪਨ ਨਹੀਂ ਹੋਇਆ। ਸਰਕਾਰ ਲਗਾਤਾਰ ਮਾਰਚ ਦੇ ਮਹੀਨੇ ਤੋਂ ਲੈ ਕੇ ਇਹ ਕੁਝ ਕਰ ਰਹੀ ਹੈ। ਤੇ ਭਰਤੀ ਹੈ ਜਿਹੜੀ 2021 ਦੇ ਵਿੱਚ ਆਈ ਸੀ, ਸਰਕਾਰ ਦਾ ਸਮਾਂ, ਸਰਕਾਰ ਜਾਣ ਵਾਲੀ ਵੀ ਹੈ, ਲਗਭਗ 1 ਸਾਲ ਸਵਾ ਸਾਲ ਦਾ ਸਮਾਂ ਰਹਿ ਗਿਆ, ਤਾਂ ਸਰਕਾਰ ਦੇ ਵੱਲੋਂ ਹਜੇ ਤੱਕ ਕੋਈ ਵੀ ਅਜਿਹਾ ਕਦਮ ਨਹੀਂ ਚੱਕਿਆ ਗਿਆ। ਬਾਈ ਜੀ, ਜਿੰਨਾ ਟਾਈਮ ਇਲੈਕਸ਼ਨ ਨਹੀਂ ਹੁੰਦੀ, ਅਸੀਂ ਉੱਥੋਂ ਮੱਥ ਕੇ ਆਏ ਆ, ਪੱਕੇ ਧਰਨੇ ਤੇ ਬੈਠਾਂਗੇ। ਪੋਰਟਲ ਸਰਕਾਰ ਅੱਜ ਆਨਲਾਈਨ ਕਰਦੇ, ਅਸੀਂ ਅੱਜ ਚਲੇ ਜਾਵਾਂਗੇ, ਕੱਲ ਆਨਲਾਈਨ ਕਰਦੇ, ਅਸੀਂ ਕੱਲ ਚਲੇ ਜਾਵਾਂਗੇ। ਜਿੰਨਾ ਟਾਈਮ ਪੋਰਟਲ ਓਪਨ ਨਹੀਂ ਹੁੰਦਾ, ਅਸੀਂ ਇੱਥੋਂ ਨਹੀਂ ਹਿੱਲਾਂਗੇ। ਇਹ ਸਾਡਾ ਜਿਹੜਾ ਪਹਿਲਾ ਤੇ ਆਖਰੀ ਧਰਨਾ ਇੱਥੇ ਆ ਲੁਧਿਆਣੇ ਦੇ ਵਿੱਚ।
ਸਾਡੇ ਵਾਸਤੇ ਇਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ 2000 ਪੋਸਟਾਂ ਦੇਵਾਂਗੇ, ਪਰ ਅਸੀਂ ਉਹਨਾਂ ਦਾ ਮੂੰਹ ਦੇਖੀ ਜਾਂਦੇ ਹਾਂ, ਹਾਲੇ ਤੱਕ ਪੋਰਟਲ ਤੱਕ ਓਪਨ ਨਹੀਂ ਕੀਤਾ। ਅਖਬਾਰਾਂ 'ਚ ਜ਼ਰੂਰ ਕਹਿੰਦੇ ਆ ਵੀ ਹਾਂਜੀ ਹਫ਼ਤੇ ਤੱਕ ਦੇ ਦਾਂਗੇ, 2 ਹਫ਼ਤਿਆਂ ਤੱਕ ਦੇ ਦਾਂਗੇ। ਸਿਰਫ ਅਖਬਾਰਾਂ 'ਚ ਵਾਹ ਵਾਹ ਖੱਟਣ ਦੇ ਮਾਰੇ ਕਹਿੰਦੇ ਨੇ, ਐਕਚੁਅਲ ਦੇ ਵਿੱਚ ਕੁਝ ਵੀ ਨਹੀਂ ਹੋ ਰਿਹਾ।
ਲੁਧਿਆਣਾ ਦੇ ਜਵਾਹਰ ਨਗਰ ਸਥਿਤ ਪਾਣੀ ਵਾਲੀ ਟੈਂਕੀ ਤੇ ਕੁਝ ਅਧਿਆਪਕ ਚੜ੍ਹ ਗਏ। ਦੱਸ ਦਈਏ ਕਿ P.T.I ਦੀ ਅਸਾਮੀਆਂ ਦੇ ਪੋਰਟਲ ਨੂੰ ਆਨਲਾਈਨ ਕਰਕੇ ਜਲਦੀ ਤੋਂ ਜਲਦੀ ਪ੍ਰਕਿਰਿਆ ਸ਼ੁਰੂ ਕਰਨ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਰਕਾਰਾਂ ਵੱਲੋਂ ਹਲੇ ਤੱਕ ਭਰਤੀਆਂ ਨਹੀਂ ਖੋਲੀਆਂ ਗਈਆਂ, ਜਿਸ ਕਾਰਨ ਬੇਰੋਜ਼ਗਾਰ ਅਧਿਆਪਕ ਸਰਕਾਰਾਂ ਖਿਲਾਫ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਇੱਥੇ ਇਹ ਵੀ ਦੱਸ ਦਈਏ ਕਿ ਸੂਬੇ ਭਰ ਤੋਂ ਆਏ ਇਹਨਾਂ ਅਧਿਆਪਕਾਂ ਨੇ ਕਿਹਾ ਕਿ ਉਹ aam aadmi party ਸਰਕਾਰ ਖਿਲਾਫ ਵਿਰੋਧ ਕਰ ਰਹੇ ਹਨ ਅਤੇ ਹਲਕਾ ਵੈਸਟ ਦੀ ਉਪ ਚੋਣਾਂ ਵਿੱਚ ਸਰਕਾਰਾਂ ਦਾ ਵਿਰੋਧ ਕਰਨਗੇ ਅਤੇ ਲੋਕਾਂ ਨੂੰ ਇਹਨਾਂ ਦੀ ਨੀਤੀਆਂ ਬਾਰੇ ਵੀ ਉਜਾਗਰ ਕਰਨਗੇ।
ਮੇਰਾ ਨਾਮ ਬਹਾਦਰ ਸਿੰਘ ਹੈ ਜੀ, ਮੈਂ ਬੇਰੁਜ਼ਗਾਰ P.T.I union ਦਾ ਮੈਂਬਰ ਹੈਗਾ। ਤੇ ਇਹ ਜਿਹੜਾ ਅੱਜ ਅਸੀਂ ਜਿਹੜਾ ਪ੍ਰਦਰਸ਼ਨ ਕੀਤਾ ਹੈ ਲੁਧਿਆਣੇ, ਇਹ ਨਵੀਂ ਬੇਰੁਜ਼ਗਾਰ P.T.I union ਦੇ ਵੱਲੋਂ ਕੀਤਾ ਗਿਆ ਹੈਗਾ, ਕਿਉਂਕਿ ਸਰਕਾਰ ਨੇ 2000 ਪੋਸਟਾਂ ਦਾ ਜਿਹੜਾ ਪੋਰਟਲ ਦੇ ਲਈ ਲਗਾਤਾਰ ਲਾਰੇ ਲਾ ਰਹੀ ਹੈ। ਹਰੇਕ ਵਾਰ ਇਸ਼ਤਿਹਾਰ ਦਿੱਤੇ ਜਾਂਦੇ ਨੇ ਅਖਬਾਰਾਂ ਦੇ ਵਿੱਚ, 5 ਤੋਂ 7 ਦਿਨ ਦਾ ਸਮਾਂ ਦਿੱਤਾ ਜਾਂਦਾ, ਪਰ ਹਜੇ ਤੱਕ ਕੋਈ ਪੋਰਟਲ ਓਪਨ ਨਹੀਂ ਹੋਇਆ। ਸਰਕਾਰ ਲਗਾਤਾਰ ਮਾਰਚ ਦੇ ਮਹੀਨੇ ਤੋਂ ਲੈ ਕੇ ਇਹ ਕੁਝ ਕਰ ਰਹੀ ਹੈ। ਤੇ ਭਰਤੀ ਹੈ ਜਿਹੜੀ 2021 ਦੇ ਵਿੱਚ ਆਈ ਸੀ, ਸਰਕਾਰ ਦਾ ਸਮਾਂ, ਸਰਕਾਰ ਜਾਣ ਵਾਲੀ ਵੀ ਹੈ, ਲਗਭਗ 1 ਸਾਲ ਸਵਾ ਸਾਲ ਦਾ ਸਮਾਂ ਰਹਿ ਗਿਆ, ਤਾਂ ਸਰਕਾਰ ਦੇ ਵੱਲੋਂ ਹਜੇ ਤੱਕ ਕੋਈ ਵੀ ਅਜਿਹਾ ਕਦਮ ਨਹੀਂ ਚੱਕਿਆ ਗਿਆ।
ਤੇ ਕੀ ਲੱਗਦਾ ਜੀ, ਸਰਕਾਰ ਤਾਂ ਕਹਿ ਰਹੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਸਰ?
ਬਾਈ ਜੀ, ਇਹ ਡਰਾਮਾ ਹੈਗਾ ਬਿਲਕੁਲ ਸਾਡੇ। ਅਸੀਂ ਤੁਹਾਨੂੰ ਅਖਬਾਰਾਂ ਦੇ ਵਿੱਚ ਵੀ ਦੇ ਦਿਆਂਗੇ, ਆਹ ਦੇਖ ਲਓ ਅਖਬਾਰਾਂ ਦੀਆਂ ਕਟਿੰਗਾਂ ਨੇ।
ਇਹਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ, ਇਹ ਜਿਹੜੀਆਂ ਅਖਬਾਰਾਂ ਦੇ ਵਿੱਚ ਇਕੱਲੇ ਇਸ਼ਤਿਹਾਰ ਦਿੱਤੇ ਗਏ ਨੇ, ਇਹ ਇਕੱਲੇ ਇਸ਼ਤਿਹਾਰ ਦੇ ਕੇ ਜਿਹੜੀਆਂ ਵੱਡੇ ਵੱਡੇ ਬੋਰਡ ਲਾ ਕੇ ਮਸ਼ਹੂਰੀਆਂ ਕਰ ਰਹੀ ਹੈ ਸਰਕਾਰ।
ਜੀ।
ਪਰ ਜੇ ਰੁਜ਼ਗਾਰ ਦਿੱਤੇ ਹੁੰਦੇ ਜਾਂ 4-4 ਸਾਲ ਪੋਸਟਾਂ ਲਟਕ ਜਾਂਦੀਆਂ। ਸਾਡੀ ਇਸ ਤੋਂ ਪਹਿਲਾਂ ਕੋਈ ਵੀ ਭਰਤੀ ਹੈ ਜਿਹੜੀ ਇਹ ਕੋਰਟ ਦੇ ਵਿੱਚ ਨਹੀਂ ਸੀਗੀ ਬਾਈ, ਪਰ ਫਿਰ ਵੀ ਜਿਹੜਾ ਕੋਈ ਵੀ ਪੋਸਟ ਜਿਹੜਾ ਓਪਨ ਨਹੀਂ ਕੀਤਾ ਗਿਆ। ਤਾਂ ਤੁਸੀਂ ਇਕੱਠ ਦੇਖ ਸਕਦੇ ਹੋ।
ਟੈਂਕੀ ਤੇ ਚੜੇ
ਹੁਣ ਟੈਂਕੀ ਤੇ ਚੜੇ ਹੋ, ਕੋਈ ਸਰਕਾਰ ਦਾ ਨੁਮਾਇੰਦਾ ਆਇਆ ਜਾਂ ਕੋਈ ਪ੍ਰਸ਼ਾਸਨ ਵੱਲੋਂ ਰੋਕਣ ਦੀ ਕੋਸ਼ਿਸ਼?
ਬਾਈ ਜੀ, SHO ਤੇ ਜਿਹੜੇ DSP ਸਾਹਿਬ ਆਏ ਨੇ ਇੱਥੇ, ਉਹਨਾਂ ਨੇ ਆ ਕੇ ਗੱਲਬਾਤ ਕੀਤੀ ਹੈ, ਪਰ ਕੋਈ ਜਿਹੜਾ ਸਾਰਥਕ ਸਿੱਟੇ ਤੇ ਉਹ ਨਹੀਂ ਪਹੁੰਚੇ ਜੀ।
ਇਹ ਹੁਣ ਉਤਰੂਗੇ ਜਾਂ ਕੋਈ ਅਧਿਕਾਰੀ ਦੀ ਵੇਟ ਕਰ?
ਬਾਈ ਜੀ, ਜਿੰਨਾ ਟਾਈਮ ਇਲੈਕਸ਼ਨ ਨਹੀਂ ਹੁੰਦੀ, ਅਸੀਂ ਇੱਥੋਂ ਮੱਥ ਕੇ ਆਏ ਆ, ਪੱਕੇ ਧਰਨੇ ਤੇ ਬੈਠਾਂਗੇ। ਪੋਰਟਲ ਸਰਕਾਰ ਅੱਜ ਆਨਲਾਈਨ ਕਰਦੇ, ਅਸੀਂ ਅੱਜ ਚਲੇ ਜਾਵਾਂਗੇ, ਕੱਲ ਆਨਲਾਈਨ ਕਰਦੇ, ਅਸੀਂ ਕੱਲ ਚਲੇ ਜਾਵਾਂਗੇ।
ਪਰ
ਜਿੰਨਾ ਟਾਈਮ ਪੋਰਟਲ ਓਪਨ ਨਹੀਂ ਹੁੰਦਾ, ਅਸੀਂ ਇੱਥੋਂ ਨਹੀਂ ਹਿੱਲਾਂਗੇ। ਇਹ ਸਾਡਾ ਜਿਹੜਾ ਪਹਿਲਾ ਤੇ ਆਖਰੀ ਧਰਨਾ ਇੱਥੇ ਆ ਲੁਧਿਆਣੇ ਦੇ ਵਿੱਚ।
ਨਹੀਂ, ਇਹ ਧਰਨਾ ਉੱਪਰ ਫਿਰ ਚੜਨ ਦਾ ਮਤਲਬ ਕੀ ਹੈ?
ਇਹ ਸਰਕਾਰ ਨੂੰ ਰੋਸ ਪ੍ਰਦਰਸ਼ਨ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਜੀ ਕਿ ਸਰਕਾਰ ਦੇ ਵੱਡੇ ਵੱਡੇ, ਇਸ ਸ਼ਹਿਰ ਦੇ ਵਿੱਚ ਵੀ ਵੱਡੇ ਵੱਡੇ ਹੋਰਡਿੰਗ ਲੱਗੇ ਹੋਏ ਹੈਗੇ ਕਿ ਸਰਕਾਰ ਨੇ ਇਹ ਯੋਜਨਾਵਾਂ ਲਿਆਂਦੀਆਂ, ਸਰਕਾਰ ਨੇ ਇੰਨੇ ਟੀਚਰ ਭਰਤੀ ਕਰ ਲਏ, ਇੰਨੀਆਂ ਅਸੀਂ ਜਿਹੜਾ ਇਨਫਰਾਸਟ੍ਰਕਚਰ ਸਕੂਲਾਂ ਦਾ ਚੇਂਜ ਕਰਤਾ। ਪਰ ਅਸਲ ਦੇ ਵਿੱਚ ਜਿਹੜਾ ਆ ਤੁਸੀਂ ਆਪ ਦੇਖ ਸਕਦੇ ਹੋ, ਜੇਕਰ ਕੁਝ ਕੀਤਾ ਹੁੰਦਾ ਤਾਂ ਜਿਹੜੀਆਂ ਇਹੋ ਜਿਹੀਆਂ ਸਹੀ ਭਰਤੀਆਂ ਉਹ ਕਿਉਂ ਨਾ ਸਿਰੇ ਚੜ੍ਹਦੀਆਂ ਬਈ। ਆਈ ਵਾਰ ਜਿਹੜਾ ਹਰਜੋਤ ਬੈਂਸ ਦੇ ਵੱਲੋਂ ਬਿਆਨ ਦੇ ਦਿੱਤਾ ਜਾਂਦਾ ਕਿ ਜਲਦੀ ਅਸੀਂ ਪੋਰਟਲ ਓਪਨ ਕਰ ਰਹੇ ਹਾਂ, ਪਰ ਹਜੇ ਤੱਕ ਕੋਈ ਵੀ ਇਸ ਤਰੀਕੇ ਦਾ ਜਿਹੜਾ ਸਰਕਾਰ ਦੇ ਵੱਲੋਂ ਕਦਮ ਨਹੀਂ ਚੱਕਿਆ।
ਅਗਲਾ ਐਕਸ਼ਨ ਪਲਾਨ ਕੀ? ਸਰਕਾਰ ਨਾਲ ਕੋਈ ਮੁਲਾਕਾਤ?
ਸਰਕਾਰ ਦੇ ਨਾਲ ਅਸੀਂ ਕੋਈ ਵੀ ਮੁਲਾਕਾਤ ਨਹੀਂ ਕਰਨੀ ਜੀ। ਅਸੀਂ 5 ਮੀਟਿੰਗਾਂ ਜਿਹੜੀਆਂ ਹੁਣ 5-4 ਦਿਨਾਂ ਦੇ ਵਿੱਚ ਵਿੱਚ ਜਿਹੜੇ ਇੱਥੋਂ ਦੇ ਕਹਿ ਸਕਦੇ ਹਾਂ ਵੀ ਇਹ ਕੈਂਡੀਡੇਟ ਨੇ, ਉਹਨਾਂ ਦੇ ਨਾਲ ਕਰ ਚੁੱਕੇ ਹਾਂ, ਅਰੋੜਾ ਸਾਹਿਬ ਨਾਲ ਕਰ ਚੁੱਕੇ ਹਾਂ, ਸੰਜੀਵ ਅਰੋੜਾ ਜੀ ਹੈ, ਉਹਨਾਂ ਨਾਲ 4 ਤੋਂ 5 ਮੀਟਿੰਗਾਂ, punjab ਪ੍ਰਧਾਨ ਜਿਹੜੇ ਅਮਨ ਅਰੋੜਾ ਨੇ ਉਹਨਾਂ ਨਾਲ ਮੀਟਿੰਗਾਂ, ਹਰਜੋਤ ਬੈਂਸ ਨਾਲ ਤਾਂ ਅਣਗਿਣਤ ਮੀਟਿੰਗਾਂ ਹੋ ਚੁੱਕੀਆਂ ਨੇ ਜੀ। ਪਰ ਕੋਈ ਵੀ ਜਿਹੜਾ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਨਾਲ ਮੀਟਿੰਗਾਂ ਹੁੰਦੀਆਂ ਨੇ, ਹਰਜੋਤ ਬੈਂਸ ਸਾਹਿਬ ਹਮੇਸ਼ਾ ਜਦੋਂ ਵੀ ਮਿਲਦੇ ਆ ਇਹ ਗੱਲ ਕਹਿੰਦੇ ਆ ਕਿ ਅਸੀਂ ਅਧਿਕਾਰੀਆਂ ਨੂੰ ਕਹਿ ਦਿੱਤਾ ਕਿ ਜਲਦ ਪੋਰਟਲ ਓਪਨ ਹੋਣ ਜਾ ਰਿਹਾ, ਅੱਜ ਸਵੇਰ ਹੋ ਜਾਣਾ ਹੈਗਾ। ਪਰ ਅਸਲ ਦੇ ਵਿੱਚ ਸੱਚ ਇਹ ਹੈ ਕਿ ਜਿਹੜੇ ਸਿੱਖਿਆ ਵਿਭਾਗ ਦੇ ਅਧਿਕਾਰੀ ਨੇ ਹਰਜੋਤ ਬੈਂਸ ਦੇ ਹੁਕਮਾਂ ਨੂੰ ਮੇਰੇ ਖਿਆਲ ਦੇ ਵਿੱਚ ਉਹ ਟਿੱਚ ਸਮਝਦੇ ਨੇ, ਕਿਉਂਕਿ ਨਹੀਂ ਮੰਤਰੀ ਸਾਹਿਬ ਦੀ ਕੀਤੀ ਹੋਈ ਜ਼ਬਾਨ ਦਾ ਜਿਹੜਾ ਅੱਜ ਨੂੰ ਮੁੱਲ ਪੈ ਜਾਂਦਾ ਜੀ।
ਹਾਂਜੀ, ਮੇਰਾ ਨਾਮ ਸੁਖਪ੍ਰੀਤ ਹੈ ਜੀ।
ਅੱਜ ਜਿਹੜੇ ਟੈਂਕੀ ਤੇ ਤੁਹਾਡੇ ਸਾਥੀ ਚੜੇ ਨੇ ਜੀ, ਕੀ ਵਜ੍ਹਾ?
ਕੀ ਵਜ੍ਹਾ ਜੀ ਪ੍ਰੋਟੈਸਟ ਕਰ ਰਹੇ ਹੋ?
ਪ੍ਰੋਟੈਸਟ ਇਸ ਕਰਕੇ ਕਰ ਰਹੇ, ਸਾਨੂੰ 5 ਸਾਲ ਹੋ ਗਏ ਸਰਕਾਰ ਲਾਰੇ ਲਾ ਰਹੀ ਆ। ਸਾਡੀਆਂ PTI 2000 ਪੋਸਟਾਂ ਕੱਢਣ ਦਾ ਸਾਡੇ ਵਾਸਤੇ ਇਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ 2000 ਪੋਸਟਾਂ ਦੇਵਾਂਗੇ, ਪਰ ਅਸੀਂ ਉਹਨਾਂ ਦਾ ਮੂੰਹ ਦੇਖੀ ਜਾਂਦੇ ਹਾਂ, ਹਾਲੇ ਤੱਕ ਪੋਰਟਲ ਤੱਕ ਓਪਨ ਨਹੀਂ ਕੀਤਾ। ਅਖਬਾਰਾਂ 'ਚ ਜ਼ਰੂਰ ਕਹਿੰਦੇ ਆ ਵੀ ਹਾਂਜੀ ਹਫ਼ਤੇ ਤੱਕ ਦੇ ਦਾਂਗੇ, 2 ਹਫ਼ਤਿਆਂ ਤੱਕ ਦੇ ਦਾਂਗੇ, ਸਿਰਫ ਅਖਬਾਰਾਂ 'ਚ ਵਾਹ ਵਾਹ ਖੱਟਣ ਦੇ ਮਾਰੇ ਕਹਿੰਦੇ ਨੇ, ਐਕਚੁਅਲ ਦੇ ਵਿੱਚ ਕੁਝ ਵੀ ਨਹੀਂ ਹੋ ਰਿਹਾ।
ਪਰ ਟੈਂਕੀ ਤੇ ਚੜਨ ਦਾ ਕੋਈ ਨੁਮਾਇੰਦਿਆਂ ਨੂੰ ਮਿਲਿਆ ਜਾਵੇ ਜੀ, ਕੋਈ ਦੱਸਿਆ ਜਾਵੇ ਕਿਸੇ?
ਹਾਂਜੀ, ਅਸੀਂ ਮਿਲੇ ਸੀਗੇ ਨੁਮਾਇੰਦਿਆਂ ਨੂੰ ਵੀ, ਸਾਨੂੰ ਲਾਰਾ ਲਾ ਦਿੱਤਾ ਜਾਂਦਾ, ਬਸ ਤੁਸੀਂ ਪਹੁੰਚੋ, ਨਾਲ ਦੀ ਨਾਲ ਪੋਰਟਲ ਓਪਨ ਕਰ ਦਿੱਤਾ ਜਾਊਗਾ। ਹਰ ਵਾਰ ਬਹੁਤ ਥਾਵੇਂ ਅਸੀਂ ਗਏ ਆ ਤੇ ਦੇਖੋ ਟੈਂਕੀਆਂ ਤੇ ਚੜੇ ਹੋਏ ਆ, ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਅਸੀਂ ਅੱਜ ਜਾਂਦੇ ਨਹੀਂ, ਉਰੇ ਹੀ ਰਵਾਂਗੇ ਜੇ ਸਰਕਾਰ ਨੇ ਸਾਡੀ ਅੱਜ ਮੰਗ ਨਾ ਸੁਣੀ।
ਪਰ ਕਿਤੇ ਨਾ ਕਿਤੇ ਲੱਗਦਾ ਜੀ ਇਹ ਇਸ ਬਾਬਤ ਜਿਹੜੀ ਸੰਬੰਧਿਤ ਮਹਿਕਮੇ ਦੇ ਅਧਿਕਾਰੀਆਂ ਨਾਲ ਜਾਂ ਮੰਤਰੀ ਨਾਲ ਮੁਲਾਕਾਤ ਕੀਤੀ ਜਾਵੇ ਤੇ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕਰਨਾ ਤਾਂ ਕਿਸੇ ਦਫ਼ਤਰ 'ਚ ਵੀ ਬਾਹਰ ਕੀਤਾ ਜਾ ਸਕਦਾ।
ਅਸੀਂ ਹਰ ਮੁਮਕਿਨ ਕੋਸ਼ਿਸ਼ ਕਰ ਲਈ ਹੈ ਸਰ, ਸਭ ਕੁਝ ਅਜਮਾ ਕੇ ਦੇਖ ਲਿਆ, ਪਰ ਸਾਡੀ ਸੁਣਵਾਈ ਨਹੀਂ ਹੁੰਦੀ।
ਇਹ ਜਗ੍ਹਾ ਕਿਉਂ ਚੁਣੀ ਗਈ ਜੀ?
ਇਹ ਜਗ੍ਹਾ ਇਸ ਕਰਕੇ ਚੁਣੀ ਗਈ ਹੈ, ਕਿਉਂਕਿ ਇਲੈਕਸ਼ਨ, ਹਾਂਜੀ, ਇਲੈਕਸ਼ਨ ਕੋਡ ਲੱਗ,
ਇਲੈਕਸ਼ਨ ਕੋਡ ਲੱਗਿਆ ਹੋਇਆ, ਕਿਤੇ ਨਾ ਕਿਤੇ ਤੁਹਾਨੂੰ ਪਤਾ ਹੋਊਗਾ ਵੀ ਉਹ ਗੱਲਬਾਤ ਨਹੀਂ ਕਰ ਸਕਦੇ, ਹੁਣ ਇਲੈਕਸ਼ਨ ਕੋਡ 'ਚ ਕੋਈ ਮੰਗ ਨਹੀਂ ਪੂਰੀ ਹੋ ਸਕਦੀ।
ਨਹੀਂ ਲੱਗਿਆ, ਹਾਲੇ ਲੱਗਿਆ ਨਹੀਂ ਗਾ।
ਹਾਂਜੀ, ਸਾਡੇ ਵਾਸਤੇ ਨਹੀਂ ਲੱਗਿਆ, ਕਿਉਂਕਿ ਹੁਣ ਅਸੀਂ ਤਾਂ ਆਪ ਦਾ ਧਰਨਾ ਪ੍ਰਦਰਸ਼ਨ ਕਰਨਾ ਹੀ ਆ।
ਨਹੀਂ ਲੱਗਿਆ ਸਾਡੇ ਵਾਸਤੇ।
ਇਹ ਤਾਂ ਪੋਸਟ ਲੱਗਦੀਆਂ ਰਹਿੰਦੀਆਂ ਨੇ, ਦੇਖੋ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਪਹਿਲਾਂ ਵੀ ਸਾਨੂੰ ਲਾਰੇ ਲੱਗਦੇ ਰਹੇ ਨੇ, ਹੁਣ ਫੇਰ ਇਹੀ ਗੱਲ ਚੱਲ ਰਹੀ ਹੈ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸੁਣਵਾਈ ਕੀਤੀ ਜਾਵੇ, ਪੋਰਟਲ ਓਪਨ ਕੀਤਾ ਜਾਵੇ।
ਪਰ ਲੱਗਦਾ ਜੀ ਜਿਵੇਂ ਤੁਸੀਂ ਹੁਣ ਧਰਨਾ ਕਹਿ ਰਹੇ ਹੋ ਲਗਾਉਣ ਆਏ, ਇਲੈਕਸ਼ਨ ਕੋਡ ਦੇ ਵਿੱਚ ਉਸ ਇਲਾਕੇ ਦੇ ਵਿੱਚ ਧਰਨਾ ਕਹਿੰਦੇ ਜਿਵੇਂ ਸਰਕਾਰ ਕਹਿੰਦੀ ਨਹੀਂ ਲਗਾ ਸਕਦੇ ਕਿਉਂਕਿ ਕੋਡ ਆਫ ਕੰਡਕਟ ਦੀ ਨਿਯਮਾਂ ਦੀ ਉਲੰਘਣਾ ਹੁੰਦੀ ਹੈ।
ਸਰ, ਹਾਂਜੀ ਸਰ, ਸਾਡੇ ਬੇਰੁਜ਼ਗਾਰਾਂ ਵਾਸਤੇ ਕਾਨੂੰਨ 'ਚ ਲਿਖਿਆ ਕਿ
ਕਿਹੜੇ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਜੀ ਕੋਡ ਦੀ ਉਲੰਘਣਾ? ਕਿਹੜੇ ਆਰਟੀਕਲ ਦੇ? ਪੜ੍ਹਾਓ ਜੀ, ਆਰਟੀਕਲ ਪੜ੍ਹਾਓ। ਨਾਲੇ ਅਜੇ ਕੋਡ ਲੱਗਿਆ ਨਹੀਂ, ਕੋਡ ਜਿਹੜਾ ਲੱਗਣ ਜਾ ਰਿਹਾ ਜੀ 2 ਮਈ ਤੋਂ ਬਾਅਦ। ਪੜ੍ਹਾਓ ਸਾਨੂੰ ਆਰਟੀਕਲ, ਕਿਹੜੇ ਆਰਟੀਕਲ ਦੇ ਵਿੱਚ ਲਿਖਿਆ? ਕੋਈ IPS, IS ਕੋਈ ਪੜ੍ਹਾਵੇ ਕਾਨੂੰਨ, ਕਿਹੜੇ ਕਾਨੂੰਨ ਦੇ ਵਿੱਚ ਲਿਖਿਆ?
ਕੋਈ ਗੱਲਬਾਤ ਹੋਈ ਹੈ ਕਿਸੇ ਸੰਬੰਧਿਤ ਮਹਿਕਮੇ ਦੇ ਅਧਿਕਾਰੀਆਂ ਨਾਲ ਜਾਂ ਮੰਤਰੀ?
ਸਰ, ਅਣਗਿਣਤ ਅਣਗਿਣਤ ਮੀਟਿੰਗਾਂ ਹੋਈਆਂ ਨੇ, ਹਰ ਵਾਰ ਇਹੀ 2 ਜਾਂ 5 ਦਿਨਾਂ ਦਾ ਟਾਈਮ ਦਿੱਤਾ ਜਾਂਦਾ, ਤੁਹਾਡੀ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਜਾ ਰਹੇ ਹਾਂ, ਬਟ ਅਜੇ ਤੱਕ ਕੁਝ ਵੀ ਨਹੀਂ ਹੋਇਆਗਾ।
ਹੁਣ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕਿੰਨੀ ਦੇਰ ਦਾ ਇਹ ਰਹੇਗਾ, ਪਲਾਨ ਕੀ ਅੱਗੇ ਦਾ?
ਅਗਲਾ ਐਕਸ਼ਨ ਪਲਾਨ ਤੁਹਾਡਾ?
ਸਰ, ਜੇ ਸਾਡਾ 2000 P.T.I ਪੋਸਟਾਂ ਦਾ ਪੋਰਟਲ ਆਨਲਾਈਨ ਕਰਕੇ ਫਾਰਮ ਨਹੀਂ ਭਰਵਾਏ ਜਾਂਦੇ, ਤਾਂ ਜਦੋਂ ਤੱਕ ਲੁਧਿਆਣਾ ਦੇ ਵਿੱਚ ਵੋਟਾਂ ਨਹੀਂ ਹੋ ਜਾਂਦੀਆਂ, ਅਸੀਂ ਇਸ ਸਰਕਾਰ ਦਾ ਜਿਹੜਾ ਕੀ ਹੈ ਰੱਜ ਕੇ ਜਲੂਸ ਕੱਢਾਂਗੇ। ਸ਼ਹਿਰ ਦੀ ਗਲੀ ਗਲੀ ਦੇ ਵਿੱਚ ਜਾਵਾਂਗੇ, ਇਹਨਾਂ ਦੀਆਂ ਕਰਤੂਤਾਂ ਦੱਸਾਂਗੇ ਤੇ ਟੈਂਕੀ ਦੇ ਉੱਪਰ ਚੜ੍ਹੇ ਆ, ਰੋਡ ਵੀ ਜਾਮ ਕਰਾਂਗੇ ਤੇ ਲੋਕਾਂ ਨੂੰ ਸੰਬੋਧਨ ਕਰਾਂਗੇ। ਇਹ ਇਕੱਲੇ ਮਸ਼ਹੂਰੀਆਂ ਕਰ ਰਿਹਾ, ਇਸ਼ਤਿਹਾਰਾਂ ਤੇ ਫੋਟੋਆਂ ਲਾ ਰਿਹਾ, ਜਿਹੜੇ ਦੂਜੀਆਂ ਸਰਕਾਰਾਂ ਨੂੰ ਕਹਿੰਦੇ ਸੀਗੇ ਕਿ ਇਸ਼ਤਿਹਾਰਾਂ ਤੇ ਖਰਚਾ ਕਰ ਰਿਹਾ, ਤੇ ਆਪ ਇਹ ਅੱਜ ਦੇਖਿਆ ਸੰਜੀਵ ਅਰੋੜਾ ਦੇ ਥਾਂ ਥਾਂ ਤੇ ਜਿਹੜੇ ਕੀ ਆ ਬੋਰਡ ਲੱਗਿਆ ਤੇ ਅਣਗਿਣਤ ਜਿਹੜਾ ਕੀ ਹੈ ਖਰਚਾ ਕਰ ਰਿਹਾ ਉਹਦੇ ਉੱਪਰ, ਪਰ ਦੂਜੇ ਪਾਸੇ ਬੇਰੁਜ਼ਗਾਰਾਂ ਨੂੰ ਨੌਕਰੀ ਨਹੀਂ ਦੇ ਰਹੀ। ਇੱਕ ਇਹਨਾਂ ਨੇ ਮੁਹਿੰਮ ਚਲਾਈ ਹੈ ਸਿੱਖਿਆ ਕ੍ਰਾਂਤੀ, ਜਿੱਥੇ ਵੀ ਜਾਂਦੇ ਨੇ ਉੱਥੇ 2000 P.T.I ਪੋਸਟਾਂ ਦਾ ਜ਼ਿਕਰ ਜ਼ਰੂਰ ਹੁੰਦਾ ਕਿ ਅਸੀਂ ਭਰਤੀ ਕਰਨ ਜਾ ਰਹੇ ਹਾਂ, ਪਰੰਤੂ ਅਜੇ ਤੱਕ ਜਿਹੜੇ ਕੀ ਫਾਰਮ ਨਹੀਂ ਭਰਵਾਏ ਜਾ ਰਹੇ। ਪੋਸਟ ਜਿਹੜੀ ਆਈ ਹੋਈ ਹੈ, ਇਸ਼ਤਿਹਾਰ 2021 ਦੀ ਆਈ ਹੋਈ ਹੈ, ਪਰ ਅਜੇ ਤੱਕ ਫਾਰਮ ਨਹੀਂ ਭਰਵਾਏ ਜਾ ਰਹੇ।
ਹੁਣ ਤੁਹਾਡੇ ਵੱਲੋਂ ਉਨੀ ਦੇਰ ਧਰਨਾ ਜਾਰੀ ਰਹੇਗਾ?
ਬਿਲਕੁਲ ਜੀ, ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੋ ਜਾਂਦਾ, ਇਹ ਧਰਨਾ ਜਾਰੀ ਰਹੂਗਾ ਜੀ।
P.T.I ਦੇ ਹੈਗੇ ਟੀਚਰ ਵਗੈਰਾ ਹੈਗੇ, ਇਹਨਾਂ ਦਾ ਕੋਈ ਮਸਲਾ ਹੈਗਾ, ਕਹਿੰਦੇ ਕੋਈ ਪੋਰਟਲ ਵਗੈਰਾ ਸਰਕਾਰ ਨੇ ਚਲਾਇਆ ਸੀ, ਚਾਲੂ ਨਹੀਂ ਕੀਤਾ, ਉਹਦੀ ਡਿਮਾਂਡ ਕਰ ਰਹੇ ਆ। ਇਹਨਾਂ ਦਾ ਟਾਈਮ 3 ਵਜੇ ਦਾ ਦਿੱਤਾ ਹੋਇਆ ਸੀਗਾ ਅਰੋੜਾ ਸਾਹਿਬ ਨੇ। ਇਹਨਾਂ ਨੂੰ ਉੱਥੇ ਇਹਨਾਂ ਨੂੰ ਕਿਹਾ ਵੀ ਉੱਥੇ ਆਪਣਾ ਜਾ ਕੇ ਆਪਣਾ ਪੱਖ ਦੱਸ ਸਕਦੇ ਆ, ਤੇ ਮੌਕੇ ਤੇ ਤਹਿਸੀਲਦਾਰ ਸਾਹਿਬ ਆ ਰਹੇ ਆ, ਉਹ ਇਹਨਾਂ ਨਾਲ ਗੱਲ ਕਰਦੇ ਆ, ਜੋ ਵੀ ਗੱਲ ਹੋਊਗੀ ਫਿਰ ਬਾਅਦ 'ਚ ਦੱਸਦੇ ਆ।
ਸਰ, ਲੱਗਦਾ ਕੋਡ ਆਫ ਕੰਡਕਟ ਦੀ ਜਿਹੜੀ ਹੈ ਨਿਯਮਾਂ ਦੀ ਕਿਤੇ ਨਾ ਕਿਤੇ ਇਸ ਇਲਾਕੇ ਦੇ ਵਿੱਚ ਕੋਡ ਲੱਗਿਆ ਹੋਇਆ?
ਨਹੀਂ, ਉਹ ਤਾਂ ਇਹਨਾਂ ਨੂੰ ਸਾਰਾ ਗੱਲ ਸਾਰੀ ਦੱਸੀ ਹੈ ਵੀ ਇਲੈਕਸ਼ਨ ਅਨਾਉਂਸ ਹੋਈ ਹੋਈ ਆ ਤੇ ਇਹਨਾਂ ਨੂੰ ਪਤਾ ਹੀ ਹੈ, ਸਾਰੇ ਪੜ੍ਹੇ ਲਿਖੇ ਹੈਗੇ। ਤੇ ਬਾਕੀ ਤਹਿਸੀਲਦਾਰ ਸਾਹਿਬ ਆਉਂਦੇ, ਅਸੀਂ ਇਹਨਾਂ ਨੂੰ ਦੱਸਦੇ ਹਾਂ।
ਤੇ ਹੁਣ ਮੁਲਾਕਾਤ ਕਰਵਾਈ ਜਾ ਰਹੀ ਜੀ ਇਹਨਾਂ ਦੀ?
ਅਸੀਂ ਇਹਨਾਂ ਨੂੰ ਡਿਮਾਂਡ ਕੀਤੀ ਆ, ਡਿਮਾਂਡ ਦੱਸੋ ਤੁਸੀਂ, ਅਜੇ ਕੋਈ ਡਿਮਾਂਡ ਦੱਸ ਨਹੀਂ ਰਹੇ ਆਪਣੀ।